ਅਤੇ ਹੁਣ ਖਬਰਾਂ ਵਿਸਥਾਰ ਨਾਲ। ਬਾਬਾ ਬਕਾਲਾ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਰੱਖੜ ਪੁੰਨਿਆ ਮੌਕੇ ਕਰਵਾਈ ਗਈ ਕਾਨਫਰੰਸ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸੰਬੋਧਨ ਕਰਦਿਆਂ ਕਿਹਾ ਕਿ ਅਕਾਲੀ ਦਲ ਦੇ ਵਿਰੋਧੀ ਸ਼੍ਰੋਮਣੀ ਅਕਾਲੀ ਦਲ ਅਤੇ ਸਿੱਖ ਕੌਮ ਨੂੰ ਕਮਜ਼ੋਰ ਕਰਨ ਵਿੱਚ ਲੱਗੇ ਹੋਏ ਹਨ, ਪੰਥ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕਰ ਰਹੇ ਹਨ, ਪਰ ਪੰਜਾਬ ਅਤੇ ਕੌਮ ਨੂੰ ਏਜੰਸੀਆਂ ਅਤੇ ਗੱਦਾਰਾਂ ਦੇ ਹੱਥੋਂ ਬਰਬਾਦ ਹੋਣ ਤੋਂ ਬਚਾਉਣ ਦੀ ਲੋੜ ਹੈ। ਇਸ ਮੌਕੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ, ਸਾਬਕਾ ਮੰਤਰੀ ਦਲਜੀਤ ਸਿੰਘ ਚੀਮਾ, ਸਾਬਕਾ ਮੰਤਰੀ ਗੁਲਜ਼ਾਰ ਸਿੰਘ ਰਣੀਕੇ, ਸਾਬਕਾ ਵਿਧਾਇਕ ਬਲਜੀਤ ਸਿੰਘ ਜਲਾਲ ਉਸਮਾ, ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸਮੇਤ ਅਕਾਲੀ ਵਰਕਰ ਮੌਜੂਦ ਸਨ।
ਆਹ ਉਹ ਧਰਤੀ ਹੈ ਜਿੱਥੇ ਆਪਾਂ ਹਰ ਸਾਲ ਇਕੱਠੇ ਹੁੰਨੇ ਆ, ਹਰ ਸਾਲ ਮੇਲੇ ਲੱਗਦੇ ਆ, ਵਿਚਾਰਾਂ ਕਰਦੇ ਆ, ਇਤਿਹਾਸ ਨੂੰ ਯਾਦ ਕਰਦੇ ਆ, ਕੌਮ ਦੇ ਵਿੱਚ ਕਿਹੜੇ ਬਹਾਦਰ ਸਨ, ਉਹਨਾਂ ਨੇ ਕੀ ਕੀ ਬਹਾਦਰੀ ਦੇ ਕੰਮ ਕੀਤੇ, ਕਿਹਨਾਂ ਨੇ ਸ਼ਹਾਦਤਾਂ ਦਿੱਤੀਆਂ, ਕਿਵੇਂ ਕੌਮ ਨੂੰ ਚੜ੍ਹਦੀ ਕਲਾ ਕਰਨ ਵਾਸਤੇ ਉਹਨਾਂ ਨੇ ਆਪਣੀਆਂ ਜਾਨਾਂ ਵਾਰੀਆਂ। ਆਪਾਂ ਆਪਣੀ ਕੌਮ ਦਾ ਇਤਿਹਾਸ ਵੀ, ਆਪਣੀਆਂ ਜਥੇਬੰਦੀਆਂ ਦਾ ਵੀ ਇਤਿਹਾਸ ਹਰ ਸਾਲ ਇੱਥੇ ਆਪਾਂ ਉਹਨਾਂ ਦੀ ਜ਼ਿਕਰ ਕਰਦੇ ਹਾਂ। ਲਗਾਤਾਰ ਕਿੰਨੇ ਸਾਲ ਹੋ ਗਏ, ਮੈਂ ਪਿਛਲੇ ਕਈ ਸਾਲਾਂ ਤੋਂ ਦੇਖ ਰਿਹਾ ਕਿ ਆਪਣੀ ਕੌਮ ਵਿੱਚ ਜਿਹੜਾ ਜਜ਼ਬਾ ਸੀ, ਜਿਹੜਾ ਕੌਮ ਬਣਾਈ ਗਈ ਸੀ ਜ਼ੁਲਮ ਦੇ ਖਿਲਾਫ ਲੜਨ ਵਾਸਤੇ, ਜਿਹੜੀ ਬਣਾਈ ਗਈ ਸੀ ਇਨਸਾਫ ਦਿਲਾਉਣ ਵਾਸਤੇ, ਜਿਹੜੀ ਬਣਾਈ ਗਈ ਸੀ ਰੱਖਿਆ ਕਰਨ ਵਾਸਤੇ, ਉਸ ਕੌਮ ਵਿੱਚ ਵੰਡੀਆਂ ਪੈਣ ਲੱਗ ਗਈਆਂ। ਲੋਕੀ ਤਾਕਤਾਂ ਨੇ ਦੇਖਿਆ ਕਿ ਸਿੱਖ ਧਰਮ ਨੂੰ ਜੇ ਕਮਜ਼ੋਰ ਕਰਨਾ ਹੈ, ਉਹਨਾਂ ਦੀਆਂ ਜਥੇਬੰਦੀਆਂ ਨੂੰ ਖਤਮ ਕਰ ਦਿਓ, ਉਹਨਾਂ ਦੀ ਲੀਡਰਸ਼ਿਪ ਨੂੰ ਖਤਮ ਕਰ ਦਿਓ। ਪਿਛਲੇ ਕਈ ਸਾਲਾਂ ਤੋਂ ਦੇਖ ਰਹੇ ਹਾਂ, ਏਜੰਸੀਆਂ ਲੱਗੀਆਂ, ਤਾਕਤਾਂ ਲੱਗੀਆਂ, ਇੱਕੋ ਹੀ ਨਿਸ਼ਾਨਾ ਲੈ ਕੇ ਕਿ ਆਪਾਂ ਜਿਹੜੀ ਤਾਕਤ ਜਿੱਥੋਂ ਕੌਮ ਨੂੰ ਮਿਲਦੀ ਹੈ, ਉਸ ਤਾਕਤ ਨੂੰ ਕਮਜ਼ੋਰ ਕਰਨਾ ਹੈ। ਤੁਸੀਂ ਦੇਖ ਲਓ ਕੀ ਹੋ ਰਿਹਾ ਆਪਣੇ ਨਾਲ। ਆਪਣੀ ਕਮਜ਼ੋਰੀ ਕਰਕੇ, ਆਪਣੀ ਤਾਕਤ ਨੂੰ ਵੰਡੀ ਹੋਣ ਕਰਕੇ ਹੋ ਕੀ ਰਿਹਾ? ਹੁਣ ਤੁਹਾਡੇ ਗੁਰੂ ਘਰ ਵੀ ਤੁਹਾਡੇ ਕੋਲੋਂ ਖੁੱਸ ਗਏ ਹੈ। ਮੈਂ ਪੁੱਛਣਾ ਚਾਹੁੰਦਾ, ਖਾਲਸਾ ਜੀ, ਆਪਣੀ ਤਾਕਤ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਹੈ, ਆਪਣੀ ਤਾਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਆਪਣੀ ਤਾਕਤ ਸ਼੍ਰੋਮਣੀ ਅਕਾਲੀ ਦਲ ਹੈ। ਪਰ ਅੱਜ ਉਹਨਾਂ ਤਾਕਤਾਂ ਨੇ ਇਹੋ ਜਿਹੇ ਸਿੱਖ ਖੜੇ ਕਰਤੇ ਜਿਨ੍ਹਾਂ ਦੀ ਸ਼ਕਲ ਸਿੱਖਾਂ ਵਾਂਗੂ, ਪਹਿਰਾਵਾ ਸਿੱਖਾਂ ਵਾਂਗੂ, ਪਰ ਉਹਨਾਂ ਵਿੱਚ ਇਹ ਜੀ ਗੱਦਾਰੀ ਹੈ, ਜਿਹਦਾ ਨਿਸ਼ਾਨਾ ਇੱਕੋ ਇੱਕ ਹੈ, ਸਿੱਖ ਕੌਮ ਦੇ ਖਿਲਾਫ ਚੱਲ ਕੇ ਸਿੱਖ ਕੌਮ ਦੀਆਂ ਸਾਰੀਆਂ ਇੰਸਟੀਟਿਊਸ਼ਨਸ ਨੂੰ ਖਤਮ ਕਰਨਾ ਹੈ।
ਰੱਖੜੀ ਦੇ ਤਿਉਹਾਰ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀ ਕਾਂਤਾ ਚਾਵਲਾ ਵੱਲੋਂ ਅਟਾਰੀ ਵਾਹਗਾ ਸਰਹੱਦ ਤੇ ਬੀਐਸਐਫ ਦੇ ਅਧਿਕਾਰੀਆਂ ਅਤੇ ਜਵਾਨਾਂ ਨੂੰ ਰੱਖੜੀ ਬੰਨ੍ਹ ਕੇ ਇਹ ਤਿਉਹਾਰ ਮਨਾਇਆ ਗਿਆ। ਇਸ ਮੌਕੇ ਉਹਨਾਂ ਅਸਿਸਟੈਂਟ ਕਮਾਂਡੈਂਟ ਗੌਰਵ ਸ਼ਰਮਾ ਅਤੇ ਜਵਾਨਾਂ ਦੇ ਨਾਲ ਬੀਐਸਐਫ ਦੀਆਂ ਮਹਿਲਾ ਜਵਾਨਾਂ ਨੂੰ ਰੱਖੜੀ ਬੰਨ੍ਹ ਕੇ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ। ਸਕੂਲ ਦੇ ਬੱਚਿਆਂ ਵੱਲੋਂ ਦੇਸ਼ ਭਗਤੀ ਦੇ ਗੀਤਾਂ ਅਤੇ ਗਿੱਧੇ ਨਾਲ ਰੌਣਕ ਵਧਾਈ ਗਈ। ਇਸ ਮੌਕੇ ਡਾਕਟਰ ਰਾਕੇਸ਼ ਸ਼ਰਮਾ, ਮਾਲਾ ਚਾਵਲਾ, ਸ਼੍ਰੀਮਤੀ ਰਜਨੀ ਅਤੇ ਟੀਨੂ ਰਾਜਪੂਤ ਸਣੇ ਕਈ ਪ੍ਰਮੁੱਖ ਸ਼ਖਸੀਅਤਾਂ ਮੌਜੂਦ ਸਨ।
ਅੱਜ ਰਕਸ਼ਾ ਬੰਧਨ ਦਾ ਤਿਉਹਾਰ ਹੈ ਔਰ ਰਕਸ਼ਾ ਬੰਧਨ ਹਿੰਦੁਸਤਾਨ ਦਾ ਹਰ ਭੈਣ ਦਾ, ਹਰ ਭਰਾ ਦੇ ਘਰ ਦਾ ਤੇ ਤਿਉਹਾਰ ਹੈ ਹੀ ਹੈ, ਪਰ ਮੇਰੀ ਜ਼ਿੰਦਗੀ ਦਾ ਜਿਹੜਾ ਸਭ ਤੋਂ ਪਿਆਰਾ ਦਿਨ, ਜਿਹਦੀ ਮੈਂ ਸਾਰਾ ਸਾਲ ਉਡੀਕ ਕਰਦੀ ਹਾਂ, ਉਹ ਰਕਸ਼ਾ ਬੰਧਨ ਹੈ। ਔਰ ਖਾਸ ਕਰ ਇਸ ਲਈ ਕਿ ਅੱਜ ਤੋਂ 56 ਸਾਲ ਪਹਿਲੇ, ਅੱਜ 57ਵਾਂ ਸਾਲ ਹੈ, ਅਸੀਂ ਇੱਥੇ 68 ਚ, 68 ਚ ਰੱਖੜੀ ਬੰਨ੍ਹਣੀ ਸ਼ੁਰੂ ਕੀਤੀ ਸੀ ਔਰ ਉਦੋਂ ਸ਼ਾਇਦ ਸਾਰੇ ਦੇਸ਼ 'ਚ ਕੋਈ ਦੋ ਚਾਰ ਜਗ੍ਹਾ ਹੀ ਸੀਮਾ ਤੇ ਰੱਖੜੀ ਬੰਨ੍ਹੀ ਜਾਂਦੀ ਸੀ। ਮੈਨੂੰ ਅੱਜ ਖੁਸ਼ੀ ਹੈ ਕਿ ਸਾਡੀ ਇਸ ਅਟਾਰੀ ਬਾਰਡਰ ਤੇ, ਅਟਾਰੀ ਸੀਮਾ ਤੇ ਅੱਜ ਦਰਜਨੋਂ ਲੋਕ ਆ ਕੇ, ਸਮਾਜਿਕ ਸੰਸਥਾ, ਅਧਿਆਪਕ, ਆਮ ਲੋਕ ਜਵਾਨਾਂ ਨੂੰ ਰੱਖੜੀ ਬੰਨ੍ਹਦੇ ਹੈ। और हमने जब शुरू किया था, पहले बीएसएफ से किया था, 1970 में सेना का इसमें जुड़ गया, उसके बाद आतंकवाद के दिनों में सीआरपी साथ जुड़ गई, आईटीबीपी जुड़ गई और केपीएस गिल के नेतृत्व में पंजाब पुलिस जुड़ गई। ਇਹ ਸਾਰੀਆਂ ਫੋਰਸਿਸ, ਹੋਮ ਗਾਰਡ ਸਮੇਤ ਅਸੀਂ ਰੱਖੜੀ ਬੰਨ੍ਹੀ ਹੈ। ਮੈਨੂੰ ਲੱਗਦਾ 57 ਸਾਲਾਂ 'ਚ 57,000 ਤੋਂ ਵੱਧ ਸੁਰੱਖਿਆ ਕਰਮੀਆਂ ਦੇ ਹੱਥਾਂ ਤੇ ਸਾਡੀ ਰੱਖੜੀ ਜਾ ਚੁੱਕੀ ਹੈ ਔਰ ਦਕਸ਼ਣ, ਪੂਰਬ, ਪੱਛਮ, ਉੱਤਰ, ਹਿੰਦੁਸਤਾਨ ਦੇ ਹਰ ਹਿੱਸੇ ਦੇ ਜਵਾਨ ਨੇ ਇੱਥੇ ਰੱਖੜੀ ਬੰਨ੍ਹਵਾਈ ਹੈ।
बिल्कुल हर्ष और उल्लास का वातावरण है, ऊपर से त्यौहार है, रक्षाबंधन का त्यौहार है। अब छावला मैम आई हैं, वो हर साल आती हैं, मैं पिछले कई सालों से उनको देख रहा हूँ और ये हमारे अंदर एक अलग ही एनर्जी को प्रदान करती हैं और सारे जवान उनसे मिलके बहुत खुश होते हैं, सब उनको पहचानते हैं, सब उनको देख के इतना हर्ष और उल्लास का माहौल वो लेके आती हैं अपने साथ।
ਇਹ ਤਿਉਹਾਰ ਸਦੀਆਂ ਤੋਂ ਚੱਲਿਆ ਆਇਆ ਹੈ, ਭੈਣ ਭਰਾ ਦੇ ਰਿਸ਼ਤੇ ਦਾ ਇੱਕ ਪ੍ਰਤੀਕ ਹੈ। ਪਰ ਮੈਂ ਇਸ ਤਿਉਹਾਰ ਵਾਲੇ ਦਿਨ ਭੈਣ ਜੀ ਨੂੰ ਵਧਾਈ ਦੇਣੀ ਚਾਹੁੰਦਾ। 1968 ਤੋਂ, 65 'ਚ ਬੀਐਸਐਫ ਬਣੀ ਹੈ, 1968 ਤੋਂ ਲਗਾਤਾਰ ਬਿਨ ਨਾਗਾ ਇੱਥੇ ਆ ਰਹੇ, ਜਦੋਂ ਇੱਥੇ ਬੜਾ ਕੱਚਾ ਜਿਹਾ ਇੱਕ ਆਮ ਛੋਟੀ ਜਿਹੀ ਜਗ੍ਹਾ ਸੀ।
ਰੱਖੜ ਪੁੰਨਿਆ ਵਾਲੇ ਦਿਨ ਗੋਲਡਨ ਗੇਟ ਵਿਖੇ ਭਿਆਨਕ ਸੜਕ ਹਾਦਸਾ ਹੋਇਆ, ਜਿਸ ਵਿੱਚ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਤ ਹੋ ਗਈ। ਮੌਕੇ ਤੇ ਪਹੁੰਚੇ ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਮਨਪ੍ਰੀਤ ਸਿੰਘ ਰੱਖੜ ਪੁੰਨਿਆ ਮੌਕੇ ਬਾਬਾ ਬਕਾਲਾ ਸਾਹਿਬ ਵਿਖੇ ਮੱਥਾ ਟੇਕਣ ਜਾ ਰਿਹਾ ਸੀ ਅਤੇ 10 ਦਿਨ ਬਾਅਦ ਇਸ ਨੌਜਵਾਨ ਨੇ ਨਿਊਜ਼ੀਲੈਂਡ ਜਾਣਾ ਸੀ ਅਤੇ ਹਾਦਸੇ ਦੇ ਦੋਸ਼ੀ ਨੂੰ ਜਲਦ ਕਾਬੂ ਕਰਨ ਦੀ ਗੱਲ ਆਖੀ ਗਈ।
ਇਹ ਲੜਕਾ ਮਨਪ੍ਰੀਤ ਸਿੰਘ ਹੈ ਜੀ, ਜਿਹੜਾ ਪਹਿਲਾਂ ਇੱਕ ਇੱਥੇ ਪ੍ਰਾਈਵੇਟ ਕੰਪਨੀ 'ਚ ਕੰਮ ਕਰਦਾ ਸੀ।
ਅੱਜ ਕੱਲ੍ਹ ਇਹਦਾ ਨਿਊਜ਼ੀਲੈਂਡ ਦਾ ਵੀਜ਼ਾ ਲੱਗਾ ਹੈ। ਨਿਊਜ਼ੀਲੈਂਡ ਅੱਜ ਤੋਂ 10 ਦਿਨ ਬਾਅਦ ਇਹਨੇ ਨਿਊਜ਼ੀਲੈਂਡ ਜਾਣਾ। ਅੱਜ ਇਹ ਰੱਖੜ ਪੁੰਨਿਆ ਦੇ ਬਾਬਾ ਬਕਾਲਾ ਸਾਹਿਬ ਮੱਥਾ ਟੇਕਣ ਜਾ ਰਿਹਾ ਸੀ ਤੇ ਇਹਦੀ ਜਿਹੜੀ ਗੱਡੀ ਦੀ ਐਕਸੀਡੈਂਟ ਹੋ ਕੇ ਇਹਦੀ ਮੌਕੇ ਤੇ ਡੈਥ ਹੋ ਗਈ ਆ। ਜਿਹੜੀ ਗੱਡੀ ਆ, ਇਹਦੇ ਪੇਰੈਂਟਸ ਦਾ ਜਿਹੜੇ ਬਿਆਨ ਲਿਖ ਕੇ ਗੱਡੀ ਜਿਹੜੀ ਆ ਉਹਦੇ ਖਿਲਾਫ ਪਰਚਾ ਦਰਜ ਕਰਕੇ ਗੱਡੀ ਦੇ ਡਰਾਈਵਰ ਨੂੰ ਮੌਕੇ ਤੋਂ ਜਲਦੀ ਕਾਬੂ ਕੀਤਾ ਜਾਊ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਰੱਖੜ ਪੁੰਨਿਆ ਦੇ ਸੰਬੰਧ ਵਿੱਚ ਸਾਲਾਨਾ ਜੋੜ ਮੇਲੇ ਮੌਕੇ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਤਮਸਤਕ ਹੋਏ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕੀਤੀ। ਸ਼ਹਿਰ 'ਚ ਰੱਖੜੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਭੈਣਾਂ ਆਪਣੇ ਭਰਾ ਨੂੰ ਰੱਖੜੀ ਬੰਨ੍ਹਦੀਆਂ ਨਜ਼ਰ ਆਈਆਂ ਅਤੇ ਉਹਨਾਂ ਆਪਣੇ ਭਰਾ ਦੀ ਲੰਬੀ ਉਮਰ ਦੀ ਅਰਦਾਸ ਵੀ ਕੀਤੀ। ਇਸੇ ਤਰ੍ਹਾਂ ਲੱਦੜ ਪਰਿਵਾਰ ਵੱਲੋਂ ਰਕਸ਼ਾ ਬੰਧਨ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਅਸ਼ੋਕ ਸਿੰਘ ਲੱਦੜ, ਨਰਿੰਦਰ ਕੌਰ, ਸੁਖਵਿੰਦਰ ਕੌਰ, ਨਿਰਮਲ ਕੌਰ ਲੱਦੜ, ਉਰਮਲ ਕੌਰ, ਰਾਜ ਕੌਰ ਸਮੇਤ ਪਰਿਵਾਰਕ ਮੈਂਬਰ ਮੌਜੂਦ ਸਨ।
ਇਹ ਮੇਰਾ ਮਨਪਸੰਦ ਤਿਉਹਾਰ ਹੈ ਅਤੇ ਮੈਂ ਕਹਿੰਦੀ ਮੇਰੇ ਭਰਾ ਦੀ ਉਮਰ ਲੰਬੀ ਹੋਵੇ ਅਤੇ ਉਹਨੂੰ ਖੂਬ ਤਰੱਕੀਆਂ ਮਿਲਣ। ਮੈਂ ਰੱਖੜੀ ਮੈਂ ਆਪਣੇ ਭਰਾ ਦੀ ਕਲਾਈ 'ਚ ਬੰਨ੍ਹਦੀ ਹਾਂ ਕਿ ਇਹ ਖੁਸ਼ੀ ਰਹੇ, ਆਪਣਾ ਸਾਰਾ ਕੰਮ ਮੇਰਾ ਵਧੀਆ ਵਧੀਆ ਹੋਵੇ। ਮੇਰੀ ਕਾਮਨਾ ਇਹੀ ਹੈ। ਮੈਂ ਆਪਣੇ ਭਰਾ ਦੀ ਕਲਾਈ ਇਹੋ ਜਿਹੀ ਰੱਖੜੀ ਬੰਨ੍ਹੀ, ਬਹੁਤ ਸੋਹਣੀ ਰੱਖੜੀ ਬੰਨ੍ਹੀ ਹੈ ਕਿ ਮੇਰਾ ਭਰਾ ਹਰ ਖੁਸ਼ੀਆਂ ਰਵੇ।
ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਕੀਤੀ ਹੈ ਕਿ ਸਭ ਉਹਨਾਂ ਦੀ ਲਾਈਫ 'ਚ ਵਧੀਆ ਰਹੇ, ਖੁਸ਼ੀ ਰਹੇ ਉਹਨਾਂ ਦੀ ਲਾਈਫ 'ਚ, ਪਲੱਸ ਤਰੱਕੀ ਕਰਨ, ਆਉਣ ਵਾਲਾ ਟਾਈਮ ਉਹਨਾਂ ਲਈ ਬੈਟਰ ਰਹੇ ਅਤੇ ਅੱਗੋਂ ਵੀ ਆਉਣ ਵਾਲੇ ਸਾਲ ਵੀ ਅਸੀਂ ਰੱਖੜੀ ਬੰਨ੍ਹਦੇ ਰਹੀਏ ਇਸ ਤਰ੍ਹਾਂ ਹੀ ਪਿਆਰ ਭਰੀ ਔਰ ਖੁਸ਼ੀਆਂ ਭਰਾ ਇਸ ਤਰ੍ਹਾਂ ਹੀ ਤਿਉਹਾਰ ਆਉਂਦਾ ਰਹੇ। ਦੇਖੋ ਜੀ, ਬਹੁਤ ਚਾਅ ਹੁੰਦਾ ਇਹਦਾ ਵੀ, ਬਹੁਤ ਚਾਅ, ਸਾਲ ਬਾਅਦ ਤਿਉਹਾਰ ਆਉਂਦਾ, ਅਸੀਂ ਵੇਟ ਕਰਦੇ ਹਾਂ ਕਿ ਅਸੀਂ ਰੱਖੜੀ ਬੰਨ੍ਹਣੀ ਜਾ ਕੇ, ਰੱਖੜੀ ਲੈਣ ਜਾਂਦੇ ਹਾਂ, ਫਿਰ ਰੱਖੜੀ ਬੰਨ੍ਹਦੇ ਹਾਂ, ਫਿਰ ਖੁਸ਼ੀ ਖੁਸ਼ੀ ਭਰਿਆ ਤਿਉਹਾਰ ਬੰਨ੍ਹਦੇ ਹਾਂ, ਸੈਲੀਬ੍ਰੇਟ ਕਰਦੇ ਹਾਂ ਅਤੇ ਇਹੀ ਹੈ ਕਾਮਨਾ ਕਿ ਅੱਗੋਂ ਸਕਸੈਸ ਆਪਣੀ ਹਾਸਿਲ ਕਰਨ ਔਰ ਖੁਸ਼ੀਆਂ ਭਰਿਆ ਤਿਉਹਾਰ ਇੱਦਾਂ ਹੀ ਆਉਂਦਾ ਰਹੇ। ਕਲਰਫੁਲ ਰੱਖੜੀ ਬੰਨ੍ਹਦੀ ਹੈ, ਕਲਰਫੁਲ ਰੱਖੜੀ ਬੰਨ੍ਹਦੀ ਹੈ, ਕਲਰਫੁਲ ਮਿਠਾਈ ਲਿਆਂਦੀ ਹੈ ਔਰ ਕਲਰਫੁਲ ਚੀਜ਼ਾਂ ਲਿਆਂਦੀਆਂ ਉਹਨਾਂ ਲਈ।
ਬੜਾ ਇੰਤਜ਼ਾਰ ਰਹਿੰਦਾ ਭਾਅ ਜੀ, ਇਹ ਪੂਰੇ ਸਾਲ ਵੇਟ ਕਰੀਦੀ ਹੈ ਕਿ ਕਦੋਂ ਤਿਉਹਾਰ ਆਏ, ਕਦੋਂ ਤਿਉਹਾਰ ਆਏ। ਚਾਅ ਹੁੰਦਾ ਮਨ 'ਚ। ਕਈ ਭੈਣਾਂ ਦੂਰ ਰਹਿੰਦੀਆਂ, ਕਈ ਨੇੜੇ ਰਹਿੰਦੀਆਂ। ਭੈਣਾਂ ਨੂੰ ਉਡੀਕ ਉਡੀਕ ਕੇ ਰੱਖੜੀ ਬੰਨ੍ਹਵਾਈ ਦੀ ਹੈ। ਜਿੱਦਾਂ ਅੱਜ ਮੇਰੀ ਭੈਣ ਵੀ ਦੂਰੋਂ ਆਈ, ਉਹ ਆਈ ਅਤੇ ਉਹਨੇ ਰੱਖੜੀ ਬੰਨ੍ਹੀ ਅਤੇ ਬਹੁਤ ਖੁਸ਼ੀ ਲੱਗ ਰਹੀ ਹੈ ਕਿ ਚਾਅ ਨਾਲ ਸਾਡਾ ਇਹ ਤਿਉਹਾਰ ਪੂਰਾ ਹੋਇਆ ਅਤੇ ਆਪਾਂ ਇੱਦਾਂ ਹੀ ਚਾਹੁੰਦੇ ਹਾਂ ਕਿ ਹਰ ਸਾਲ ਇੱਦਾਂ ਹੀ ਭੈਣ ਆਉਂਦੀ ਰਹੇ ਅਤੇ ਖੁਸ਼ੀ ਨਾਲ ਅਤੇ ਰੱਖੜੀ ਬੰਨ੍ਹ ਕੇ ਸਾਨੂੰ ਜਾਂਦੀ ਰਹੇ। ਬਿਲਕੁਲ ਜੀ, ਉਹੀ ਕਹਿਣਾ ਚਾਹ ਰਿਹਾ ਕਿ ਜੇ ਇੱਦਾਂ ਭੈਣਾਂ ਕਾਫੀ ਅੱਜ ਭਰਾ ਕਾਫੀ ਦੂਰ ਬੈਠੇ ਭੈਣਾਂ ਤੋਂ, ਕਈ ਭੈਣਾਂ ਦੂਰ ਬੈਠੀਆਂ, ਉਹ ਵਿਚਾਰੇ ਅੱਜ ਦੇ ਦਿਨ ਲਈ ਇਹੀ ਸੋਚਦੇ ਨੇ ਕਿ ਕਾਸ਼ ਮੇਰੀ ਭੈਣ ਨੇੜੇ ਹੁੰਦੀ। ਅਤੇ ਮੈਂ ਰੱਬ ਕੋਲੋਂ ਦੁਆ ਕਰਦਾ ਕਿ ਸਾਰਿਆਂ ਦੀ ਭੈਣਾਂ ਨੇੜੇ ਰਹਿਣ ਅਤੇ ਹਰ ਸਾਲ ਇੱਦਾਂ ਹੀ ਰੱਖੜੀ ਬੰਨ੍ਹਦੀਆਂ ਰਹਿਣ ਅਤੇ ਵਧੀਆ ਵਧੀਆ ਤਿਉਹਾਰ ਮਨਾਇਆ ਜਾਏ।
हाँ जी, रक्षाबंधन का त्यौहार है। अपने भाई को राखी बांधने का बहुत उत्साह होता है। पूरे बहुत साल के बाद एक त्यौहार आता है। एक जो भाई है वो अपने बहन की रक्षा करता है, उसको वचन देता है कि हाँ, मैं तेरा ध्यान रखूँगा। और बहन को भी इसका बहुत खुशी होती है, वो भी अपने ससुराल से मायके आती है राखी बांधने के लिए।
हम राखी के दिन अपने छोटे भाई के लिए शुभकामनाएं करते हैं, उनके कि काम में उसको तरक्की मिले, ठीक है, उसका जो भी काम हो आगे बढ़े। ये इंतज़ार बहनें पूरा साल ही इंतज़ार कर रही होती है कि कब ये रक्षाबंधन आए और कब मतलब कि वो अपने भाई से ऐसे मिले।
ਰੱਖੜੀ ਦਾ ਦਿਹਾੜਾ ਪੂਰੇ ਭਾਰਤ ਵਿੱਚ ਸ਼ਰਧਾ ਭਾਵਨਾ ਨਾਲ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਭੈਣਾਂ ਨੇ ਆਪਣੇ ਭਰਾ ਦੀ ਕਲਾਈ ਤੇ ਰੱਖੜੀ ਬੰਨ੍ਹੀ ਅਤੇ ਉਸ ਦੀ ਲੰਬੀ ਉਮਰ ਦੀ ਕਾਮਨਾ ਕੀਤੀ। ਨਾਲ ਹੀ ਭਰਾਵਾਂ ਨੇ ਵੀ ਆਪਣੀ ਭੈਣ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਉਹ ਜੀਵਨ ਭਰ ਉਸ ਦੀ ਰੱਖਿਆ ਕਰਨਗੇ। Amritsar fastway khabarnama ਕੈਮਰਾਮੈਨ ਪਰੇਸ਼ ਸ਼ਰਮਾ ਨਾਲ ਰਕੇਸ਼ ਕੁਮਾਰ।
ਰਾਜ ਵਿੱਚ ਹੋਣ ਵਾਲੀਆਂ ਗ੍ਰਾਮ ਪੰਚਾਇਤ ਚੋਣਾਂ ਲਈ ਵੋਟ ਬਣਾਉਣ ਜਾਂ ਵੋਟ ਕੱਟਣ ਅਤੇ ਹੋਰ ਤਬਦੀਲੀ ਲਈ 20, 21 ਅਤੇ 22 ਅਗਸਤ 2024 ਨੂੰ ਵਿਸ਼ੇਸ਼ ਮੁਹਿੰਮ ਚਲਾਈ ਜਾਵੇਗੀ। ਇਸ ਸੰਬੰਧੀ ਵਧੇਰੇ ਜਾਣਕਾਰੀ ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਵੱਲੋਂ ਦਿੱਤੀ ਗਈ। ਸ਼੍ਰੀ ਦੁਰਗਿਆਣਾ ਤੀਰਥ ਦੇ ਲਕਸ਼ਮੀ ਨਾਰਾਇਣ ਮੰਦਿਰ ਵਿਖੇ ਸਾਵਨ ਦੇ ਸੰਬੰਧ ਵਿੱਚ ਵੱਡੀ ਗਿਣਤੀ ਵਿੱਚ ਨਵ ਵਿਆਹੁਤਾ ਨੇ ਮੱਥਾ ਟੇਕਿਆ ਅਤੇ ਭਗਵਾਨ ਦਾ ਗੁਣਗਾਨ ਕੀਤਾ। ਇਸ ਮੌਕੇ ਮੁਕੇਸ਼ ਐਂਡ ਪਾਰਟੀ ਨੇ ਮਹਾਮਾਈ ਦਾ ਗੁਣਗਾਨ ਕੀਤਾ। ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
हम दुर्गियाना मंदिर आए हैं। ये हमारा पहला सावन है, तो एक शौक रहता है कि सभी तैयार होकर अपनी फैमिली के साथ यहाँ ठाकुर जी के सामने अरदास करने आए हैं। बहुत मज़ा आ रहा है, बहुत अच्छा लगा तैयार होकर। बस सभी को सब खुशियाँ मिले। Thank you.
मैं स्पेशल फरीदाबाद से अमृतसर आई हूँ दुर्गियाना मंदिर अपनी पूरी फैमिली के साथ। यहाँ पे मेरा फर्स्ट सावन है, तो ये फूलों का श्रृंगार किया और बहुत अच्छा लग रहा है मुझे यहाँ पे आकर।
ਹਾਂਜੀ, ਅਸੀਂ ਅੱਜ ਦੁਰਗਿਆਣਾ ਮੰਦਿਰ ਮੱਥਾ ਟੇਕਣ ਆਏ ਹਾਂ। ਸਾਵਣ ਦੇ ਮਹੀਨੇ ਤੇ ਇੱਥੇ ਬਹੁਤ ਰੌਣਕ ਹੁੰਦੀ ਹੈ। ਅਸੀਂ ਆਪਣੇ ਪਰਿਵਾਰ ਨਾਲ ਇੱਥੇ ਮੱਥਾ ਟੇਕਣ ਆਏ ਹਾਂ ਤੇ ਔਰ ਇੱਥੇ ਸ਼ਿੰਗਾਰ ਹੁੰਦਾ ਹੈ ਜਿਹੜਾ ਕਲੀਆਂ ਦਾ, ਔਰ ਸਾਰੇ ਜਣੇ ਇੱਥੇ ਬਹੁਤ ਜ਼ਿਆਦਾ ਇਹਨੂੰ ਇੰਜੋਏ ਕਰਦੇ ਆ ਔਰ ਇਹਦੇ ਬਹੁਤ ਇੰਪੋਰਟੈਂਸ ਹੈ।
हम यहाँ पे अपना फर्स्ट सावन मनाने आए हैं दिल्ली से और I am feeling very excited for it. बहुत अच्छा लग रहा है सज के और पूरी फैमिली मेरे साथ आई है तो और बहुत अच्छा लग रहा है।
ਅੰਮ੍ਰਿਤਸਰ ਪੀਓ ਸਟਾਫ ਵੱਲੋਂ ਕਾਮਯਾਬੀ ਹਾਸਲ ਕਰਦਿਆਂ ਵੱਖ-ਵੱਖ ਮਾਮਲਿਆਂ ਦੇ ਦੋ ਭਗੌੜੇ ਗ੍ਰਿਫਤਾਰ ਕੀਤੇ ਗਏ। ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਥਾਣਾ ਛੇਹਰਟਾ ਦੇ ਹਵਾਲੇ ਕਰ ਦਿੱਤਾ ਗਿਆ ਹੈ।
ਜਿਹੜਾ ਪਹਿਲਾ ਪੀਓ ਪੰਜਾਬ ਸਿੰਘ ਇਲੀਅਸ ਸਾਬੀ, ਸਨ of Gulzar Singh, ਇਹ ਆਰਓ ਪਿੰਡ ਰਣਗੜ੍ਹ ਅੰਮ੍ਰਿਤਸਰ ਦਿਹਾਤੀ ਦਾ ਰਹਿਣ ਵਾਲਾ। ਜਿਹੜਾ ਦੂਸਰਾ ਪੀਓ ਉਹ ਹੈ ਜੀ ਵਿਸ਼ਾਲ ਇਲੀਅਸ ਸ਼ਾਲੀ, ਇਲੀਅਸ ਪੱਪੂ ਕਹਿੰਦੇ ਉਹਨੂੰ ਨਾਲ, ਆਰਓ ਗਲੀ ਘੁਮਿਆਰਾਂ ਵਾਲੀ, ਵਾਸੀ ਨਵੀਂ ਆਬਾਦੀ ਅੰਮ੍ਰਿਤਸਰ ਦਾ ਰਹਿਣ ਵਾਲਾ। ਇਹਦੇ ਤੇ ਇੱਕੋ ਹੀ ਕੇਸ ਆ, ਉਹਦੇ ਆਲਰੇਡੀ ਵੈਰੀਫਾਈ ਕੀਤਾ। ਬਾਕੀ ਫਿਰ ਵੀ ਜਿਹੜੇ ਥਾਣੇ ਦਾ ਪੀਓ ਹੁੰਦਾ, ਉੱਥੇ ਇਹਨਾਂ ਦਾ ਪੜਤਾਲ ਰਿਕਾਰਡ ਉਹਨਾਂ ਦੀ ਹੁੰਦੀ ਹੈ, ਉੱਥੋਂ ਦੇ ਜਿਹੜਾ ਇਹਨਾਂ ਦਾ ਰਿਹਾਇਸ਼ੀ ਥਾਣਾ ਹੁੰਦਾ, ਉੱਥੋਂ ਕਲੀਅਰ ਹੋ ਜਾਊਗਾ ਆਲਰੇਡੀ।
ਸੀਨੀਅਰ ਡਿਵੀਜ਼ਨਲ ਕਮਰਸ਼ੀਅਲ ਪਰਮਦੀਪ ਸਿੰਘ ਸੈਣੀ ਦੀ ਅਗਵਾਈ ਹੇਠ ਟਿਕਟ ਚੈਕਿੰਗ ਮੁਹਿੰਮ ਚਲਾਈ ਗਈ। ਇਸ ਟਿਕਟ ਚੈਕਿੰਗ ਮੁਹਿੰਮ ਵਿੱਚ ਉਹਨਾਂ ਦੇ ਨਾਲ ਕਮਰਸ਼ੀਅਲ ਇੰਸਪੈਕਟਰ ਜਲੰਧਰ ਨਿਤੇਸ਼ ਸਮੇਤ ਟਿਕਟ ਚੈਕਿੰਗ ਸਟਾਫ, ਆਰਪੀਐਫ ਅਤੇ ਜੀਆਰਪੀਐਫ ਦੇ ਜਵਾਨ ਹਾਜ਼ਰ ਸਨ। ਭਗਵਾਨ ਵਾਲਮੀਕੀ ਮਜ਼੍ਹਬੀ ਸਿੱਖ ਧਰਮ ਸਮਾਜ ਦੇ ਮੁੱਖ ਸੰਚਾਲਕ ਪ੍ਰਦੀਪ ਗੱਬਰ ਨੇ ਦੱਸਿਆ ਕਿ ਕੁਝ ਦਿਨਾਂ ਤੋਂ ਉਹਨਾਂ ਨੂੰ ਅਣਪਛਾਤੇ ਨੰਬਰਾਂ ਤੋਂ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਸਨ, ਜਿਸ ਸੰਬੰਧੀ ਉਹਨਾਂ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਨਾਲ ਮਿਲ ਕੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਅਤੇ ਆਪਣੇ ਲਈ ਸੁਰੱਖਿਆ ਦੀ ਮੰਗ ਕੀਤੀ ਸੀ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਬੀਤੀ ਦੇਰ ਰਾਤ ਕੁਝ ਨੌਜਵਾਨਾਂ ਨੇ ਪ੍ਰਦੀਪ ਗੱਬਰ ਦੇ ਘਰ ਗੋਲੀਆਂ ਚਲਾਈਆਂ, ਜਿਸ ਨਾਲ ਇਲਾਕੇ ਵਿੱਚ ਖੌਫ ਦਾ ਮਾਹੌਲ ਬਣਿਆ ਹੋਇਆ ਹੈ। ਪ੍ਰਦੀਪ ਗੱਬਰ ਨੇ ਮੁੜ ਕਾਰਵਾਈ ਦੀ ਮੰਗ ਕੀਤੀ ਹੈ।
ਮੈਨੂੰ ਬਹੁਤ ਹੀ ਵੱਖ-ਵੱਖ ਨੰਬਰਾਂ ਤੋਂ ਧਮਕੀਆਂ ਆ ਰਹੀਆਂ ਸੀ, ਜਿਸ ਸੰਬੰਧ ਮੈਂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਵੱਖ-ਵੱਖ ਸਮੇਂ 'ਤੇ ਦਰਖਾਸਤਾਂ ਦਿੰਦਾ ਰਿਹਾ। ਨਿੰਦਣਯੋਗ ਹੈ ਕਿ ਅੱਜ ਤੱਕ ਮੇਰੀ ਜਾਨ ਮਾਲ ਦੀ ਰਾਖੀ ਵਾਸਤੇ ਪ੍ਰਸ਼ਾਸਨ ਨੇ ਕੋਈ ਉਪਰਾਲਾ ਨਹੀਂ ਕੀਤਾ। ਕੱਲ੍ਹ ਰਾਤੀ 11, 12:30 ਦੇ ਜਾਂ 11:30, 12 ਦੇ ਵਿੱਚ ਦੋਸ਼ੀ ਆਏ, ਜਿਨ੍ਹਾਂ ਨੇ ਸ਼ਰੇਆਮ ਮੇਰੇ ਘਰ 'ਤੇ ਗੋਲੀਆਂ ਚਲਾਈਆਂ ਔਰ ਮੈਂ ਰਾਤ ਹੀ 112 ਨੰਬਰ 'ਤੇ ਫੋਨ ਕਰਕੇ ਐਸਐਚਓ ਸਦਰ ਆਏ ਆ, ਚੌਂਕੀ ਇੰਚਾਰਜ ਵਿਜੇ ਨਗਰ ਆਏ ਆ, ਜਿਨ੍ਹਾਂ ਨੇ ਸਾਰੀ ਤਹਿਕੀਕਾਤ ਕਰਕੇ ਮੌਕੇ 'ਤੇ ਪਰਚਾ ਦਰਜ ਕੀਤਾ ਆ। ਔਰ ਮੈਂ ਵਾਰ-ਵਾਰ ਬੇਨਤੀ ਕਰਦਾ ਕਿ ਮੇਰੀ ਜਾਨ ਮਾਲ ਦੀ ਰਾਖੀ ਵਾਸਤੇ ਪ੍ਰਸ਼ਾਸਨ ਨੂੰ ਸਿਕਿਉਰਿਟੀ ਦੇਣੀ ਚਾਹੀਦੀ ਆ। ਇੱਕ ਮੇਰੇ ਹਥਿਆਰ ਜਮ੍ਹਾਂ ਮੈਨੂੰ ਵਾਪਸ ਹੋਣੇ ਚਾਹੀਦੇ ਆ। ਦੇਖੋ ਜੇ ਲਾਅ ਐਂਡ ਆਰਡਰ ਦੇ ਹਿਸਾਬ ਨਾਲ ਜਿਹੜਾ ਪੁਲਿਸ ਪ੍ਰਸ਼ਾਸਨ ਆ, ਉਹ ਹਮੇਸ਼ਾ ਹੀ ਜਾਨ ਮਾਲ ਦੀ ਰਾਖੀ ਵਾਸਤੇ ਬਣਿਆ ਆ। ਮੈਂ ਸਮਾਜ ਸੇਵਕ ਹੋਣ ਦੇ ਨਾਤੇ ਬੇਨਤੀ ਕਰਦਾ ਹਾਂ ਕਿ ਮੇਰੇ ਪਰਿਵਾਰ ਤੇ ਮੇਰੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ ਔਰ ਜਿਹੜੇ ਦੋਸ਼ੀ ਆ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਇਲੈਕਟ੍ਰੀਕਲ ਟ੍ਰੇਡਰਜ਼ ਐਸੋਸੀਏਸ਼ਨ ਦੇ ਪ੍ਰਧਾਨ ਬਲਬੀਰ ਭਸੀਨ ਦੀ ਪ੍ਰਧਾਨਗੀ ਹੇਠ ਆਜ਼ਾਦੀ ਦਿਵਸ ਬੜੀ ਧੂਮਧਾਮ ਨਾਲ ਮਨਾਇਆ ਗਿਆ ਅਤੇ ਪ੍ਰੋਗਰਾਮ ਦੀ ਸ਼ੁਰੂਆਤ ਰਾਸ਼ਟਰੀ ਗੀਤ ਨਾਲ ਕੀਤੀ। ਇਸ ਮੌਕੇ ਸੰਸਥਾ ਦੇ ਜਨਰਲ ਸਕੱਤਰ ਅਸ਼ਵਨੀ ਸ਼ਰਮਾ, ਪੰਜਾਬ ਵਪਾਰ ਮੰਡਲ ਦੇ ਪ੍ਰਧਾਨ ਪਿਆਰਾ ਲਾਲ ਸੇਠ, ਸੰਸਥਾ ਦੇ ਪਰਮਜੀਤ ਸਿੰਘ ਅਰੋੜਾ, ਖਜ਼ਾਨਚੀ ਹਰਜੀਤ ਸਿੰਘ ਕਲਸੀ, ਪ੍ਰਧਾਨ ਪਵਨਦੀਪ ਸਿੰਘ ਅਰੋੜਾ, ਵਿਨੋਦ ਧਵਨ, ਵਿਸ਼ਨੂੰ ਮਹਿਰਾ ਸਮੇਤ ਮੈਂਬਰ ਮੌਜੂਦ ਸਨ।
ਅੱਜ ਦੇ ਜਿਹੜਾ ਸੁਤੰਤਰਤਾ ਦਿਵਸ ਹੈ, ਇਹਨਾਂ ਦੀਆਂ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਵਾਂ। ਆਪਣੀ ਐਸੋਸੀਏਸ਼ਨ ਇਲੈਕਟ੍ਰੀਕਲ ਟ੍ਰੇਡਰਸ ਐਸੋਸੀਏਸ਼ਨ Amritsar, ਜਿੰਨੇ ਵੀ ਮੇਰੇ ਬਿਜਲੀ ਵਾਲੇ ਭਰਾ ਨੇ, ਜਿਨ੍ਹਾਂ ਦੀਆਂ ਇਲੈਕਟ੍ਰੀਕਲ ਦੀਆਂ ਦੁਕਾਨਾਂ ਨੇ, ਉਹਨਾਂ ਵੱਲੋਂ ਮੈਂ ਸਾਰਿਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ ਜਿਹੜੀ ਹੈ ਸੁਤੰਤਰਤਾ ਦਿਵਸ ਦੀ ਵਧਾਈ ਦਿੰਦਾ ਹਾਂ।
ਹੁਣ ਅਸੀਂ ਇਹ ਕੀਤਾ ਕਿ ਆਪਣੇ ਵਪਾਰੀਆਂ ਦੇ ਜਿਹੜੇ ਵਰਕਰ ਨੇ ਜਾਂ ਵਰਕਰ ਜਾਂ ਕੋਈ ਵੀ ਉਹਦੇ ਨੋਨ ਦੇ ਵਿੱਚ ਨੀਡੀ ਪਰਸਨ ਨੇ, ਉਹਨਾਂ ਨੂੰ ਹਰ ਹਫਤੇ, ਮਹੀਨੇ 'ਚ ਨਹੀਂ, ਹਰ ਹਫਤੇ, ਮਹੀਨੇ 'ਚ ਚਾਰ ਵਾਰੀ, ਹਰ ਸੋਮਵਾਰ, ਪ੍ਰਭੂ ਦੇ ਵਾਰ ਸੋਮਵਾਰ ਅਸੀਂ 1 ਵਜੇ ਉਹਨਾਂ ਨੂੰ ਪੰਜ ਬੰਦਿਆਂ ਨੂੰ ਅਸੀਂ ਰਾਸ਼ਨ ਦਿਆਂਗੇ।
Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway movie channel number 241 ਤੇ, Fastway metro channel number 242 ਤੇ, Fastway music channel number 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਜਲ ਸਰੋਤ ਵਿਭਾਗ ਅੰਮ੍ਰਿਤਸਰ ਦੇ ਦਫ਼ਤਰ ਮਜੀਠਾ ਮੰਡਲ ਦੇ ਬਤੌਰ ਕਾਰਜਕਾਰੀ ਇੰਜੀਨੀਅਰ ਹੈਪੀ ਕੁਮਾਰ ਨੇ ਆਪਣਾ ਅਹੁਦਾ ਸੰਭਾਲਿਆ ਹੈ। ਇਸ ਮੌਕੇ ਤੇ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਅਤੇ ਸਮੁੱਚੇ ਸਟਾਫ ਵੱਲੋਂ ਚਾਰਜ ਸੰਭਾਲਣ ਤੇ ਉਹਨਾਂ ਦਾ ਨਿੱਘਾ ਸਵਾਗਤ ਅਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਐਕਸੀਐਨ ਜੰਡਿਆਲਾ ਸਿਮਰਨਜੀਤ ਸਿੰਘ, ਮੁਲਾਜ਼ਮ ਆਗੂ ਨਿਸ਼ਾਨ ਸਿੰਘ ਰੰਧਾਵਾ, ਡਿਪਟੀ ਕਲੈਕਟਰ ਸੁਨੀਲ ਗੌਤਮ, ਰਾਜਦੀਪ ਚੰਦੀ, ਨਿਸ਼ਾਨ ਸੰਧੂ, ਕੇਵਲ ਸਿੰਘ ਪਿੰਡਰ, ਸੁਪਰਿੰਟੈਂਡੈਂਟ ਰਾਜੇਸ਼ ਕੁਮਾਰ ਅਤੇ ਸੰਜੀਵ ਕੁਮਾਰ ਸਮੇਤ ਵੱਡੀ ਗਿਣਤੀ ਵਿੱਚ ਸਟਾਫ ਮੈਂਬਰ ਹਾਜ਼ਰ ਸਨ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ। ਹਰੀਪੁਰੇ ਇਲਾਕੇ 'ਚ ਗੰਦਗੀ ਦੀ ਭਰਮਾਰ, ਸਿਹਤ ਵਿਭਾਗ ਵੱਲੋਂ ਕਰਵਾਈ ਸਪਰੇਅ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਬੀਤੇ ਦਿਨੀ Fastway ਨਿਊਜ਼ ਚੈਨਲ ਵੱਲੋਂ ਛੋਟਾ ਹਰੀਪੁਰਾ ਅਤੇ ਵੱਡਾ ਹਰੀਪੁਰਾ ਦੇ ਵਿਚਕਾਰ ਜੋ ਕੂੜੇ ਦੇ ਢੇਰ ਲੱਗੇ ਹੋਏ ਸਨ ਅਤੇ ਉੱਥੇ ਬਰਸਾਤੀ ਪਾਣੀ ਖੜਾ ਸੀ, ਉਸ ਦੀ ਖਬਰ ਲਗਾਈ ਗਈ ਸੀ ਅਤੇ ਇਸੇ ਤਹਿਤ ਹੀ ਉੱਥੋਂ ਦੇ ਰਹਿਣ ਵਾਲੇ ਨਿਵਾਸੀਆਂ ਨੇ ਮੰਗ ਕੀਤੀ ਸੀ ਕਿ ਜਿਹੜਾ ਬਰਸਾਤੀ ਪਾਣੀ ਖੜਾ ਹੈ, ਇੱਥੇ ਸਪਰੇਅ ਕੀਤੀ ਜਾਵੇ। ਸਿਵਲ ਸਰਜਨ ਦੀ ਟੀਮ ਵੱਲੋਂ ਛੋਟਾ ਹਰੀਪੁਰਾ ਅਤੇ ਵੱਡਾ ਹਰੀਪੁਰਾ ਦੇ ਇਲਾਕੇ ਵਿੱਚ ਸਪਰੇਅ ਕੀਤੀ ਗਈ। ਇਸ ਮੌਕੇ ਅਸ਼ਵਨੀ ਸ਼ਰਮਾ, ਪਿਲ ਐਕਟਿਵਿਸਟ, ਪੰਜਾਬ ਹਰਿਆਣਾ ਹਾਈ ਕੋਰਟ ਨੇ ਗੱਲਬਾਤ ਕਰਦਿਆਂ ਹੋਇਆਂ ਸਿਵਲ ਸਰਜਨ ਅੰਮ੍ਰਿਤਸਰ ਦਾ ਧੰਨਵਾਦ ਕੀਤਾ ਅਤੇ ਉਹਨਾਂ ਨੇ ਆਖਿਆ ਕਿ ਨਗਰ ਨਿਗਮ ਨੂੰ ਵੀ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ।
ਇਹ ਛੋਟਾ ਹਰੀਪੁਰਾ, ਵੱਡੇ ਹਰੀਪੁਰੇ ਦੇ ਵਿੱਚ ਕਾਫੀ ਦਿਨ ਤੋਂ ਪਾਣੀ ਖੜਾ ਸੀ, ਜਿਹਦੀਆਂ ਕੰਪਲੇਂਟਾਂ ਜਿਹੜੀਆਂ ਨੇ ਮੈਂ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਕੀਤੀਆਂ। ਉਸ ਤੋਂ ਬਾਅਦ ਇਹ ਕਹ ਲਓ ਕਿ ਚੰਡੀਗੜ੍ਹ ਕੀਤੀਆਂ, ਸਿਵਲ ਸਰਜਨ ਸਰਦਾਰ ਸਮੀਰ ਸਿੰਘ ਜੀ ਉਹਨਾਂ ਨੂੰ ਕੀਤੀ। ਅੱਜ ਸਰਦਾਰ ਸਮੀਰ ਸਿੰਘ ਜੀ, ਸਿਵਲ ਸਰਜਨ ਜਿਹੜੇ ਅੰਮ੍ਰਿਤਸਰ ਨੇ, ਡਾਕਟਰ ਸਮੀਰ ਸਿੰਘ ਜੀ ਦਾ, ਉਹਨਾਂ ਦਾ ਮੈਂ ਦਿਲੋਂ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਕਮ ਸੇ ਕਮ 20-25 ਲੋਕ, 20-25 ਲੋਕ ਜਿਹੜੇ ਨੇ malaria, anti malaria, anti dengue ਦੀਆਂ ਟੀਮਾਂ ਇੱਥੇ ਭੇਜੀਆਂ ਅਤੇ ਡਾਕਟਰ ਹਰਜੋਤ ਕੌਰ ਦਾ, ਜਿਨ੍ਹਾਂ ਦੀ ਸੁਪਰਵਿਜ਼ਨ ਦੇ ਵਿੱਚ ਇਹ ਟੀਮਾਂ ਆਈਆਂ ਨੇ, ਉਹਨਾਂ ਦਾ ਵੀ ਮੈਂ ਇਲਾਕਾ ਨਿਵਾਸੀਆਂ ਵੱਲੋਂ ਦਿਲੋਂ ਧੰਨਵਾਦ ਕਰਦਾ ਹਾਂ। ਪਰ ਨਾਲ ਦੇ ਨਾਲ ਕਾਰਪੋਰੇਸ਼ਨ ਦੇ ਉੱਤੇ ਅਜੇ ਵੀ ਸਾਨੂੰ ਬਹੁਤ ਗਿਲਾ ਹੈਗਾ। ਇਲਾਕੇ ਦੇ ਸੀਵਰੇਜ ਜਿਹੜੇ ਨੇ ਡੱਕੋ ਡੱਕ ਭਰੇ ਹੋਏ ਨੇ। ਇਹ ਇਲਾਕੇ ਦੇ ਸੀਵਰੇਜ ਭਰਨ ਨਾਲ ਇਹ ਕਹਿ ਲਓ ਕਿ ਸਾਰਾ ਗੰਦ ਜਿਹੜਾ ਗਲੀਆਂ 'ਚ ਖਿਲਰਿਆ ਹੋਇਆ। ਸਿਵਲ ਸਰਜਨ ਹੋਰਾਂ ਨੇ ਤੇ ਬਹੁਤ ਵਧੀਆ ਕੰਮ ਕੀਤਾ, ਜਿਹਦਾ ਮੈਂ ਅੱਗੇ ਧੰਨਵਾਦ ਕੀਤਾ ਡਾਕਟਰ ਉਹਨਾਂ ਦੇ, ਮੈਡਮ ਡਾਕਟਰ, ਉਹਨਾਂ ਦਾ ਵੀ ਮੈਂ ਧੰਨਵਾਦ ਕੀਤਾ ਹੈਗਾ। ਸਿਵਲ ਸਰਜਨ ਦੇ ਨਾਲ ਨਾਲ ਕਾਰਪੋਰੇਸ਼ਨ ਦੀ ਸਭ ਤੋਂ ਵੱਡੀ ਡਿਊਟੀ ਬਣਦੀ ਇਹ ਇੱਥੇ ਜੀ। ਹਰ ਜਦੋਂ ਬਰਸਾਤ ਪੈਂਦੀ ਹੈਗੀ ਹੈ, ਮੈਂ ਸਿਵਲ ਸਰਜਨ ਸਾਹਿਬ ਅੱਗੇ ਕਹਿਣਾ ਦਾ ਅਪੀਲ ਕਰਾਂਗਾ, ਰਿਕੁਐਸਟ ਕਰਾਂਗਾ, ਖਾਸ ਕਰਕੇ ਸੰਜੀਵ ਕੁਮਾਰ ਜੀ ਜਿਨ੍ਹਾਂ ਦਾ ਇਹ ਇਲਾਕਾ ਦੇਖਦੇ ਆ, ਜਿਸ ਤਰ੍ਹਾਂ ਹੀ ਬਰਸਾਤ ਪੈਂਦੀ, ਦੂਜੇ ਦਿਨ ਬਾਅਦ ਇੱਥੇ ਟੀਮ ਜਿਹੜੀ ਹੈ ਉਹ ਆਪਣੇ ਸਪਰੇਅ ਕਰੇ।
ਇਹ ਚਾਰ ਟੀਮਾਂ ਜੀ ਆਈਆਂ ਹਰੀਪੁਰੇ ਤੇ ਅੱਜ ਸਪਰੇਅ ਕਰਤੀ ਹੈ ਇਲਾਕੇ 'ਚ। ਅਸੀਂ 2-4 ਦਿਨਾਂ ਬਾਅਦ ਫੇਰ ਇੱਥੇ ਰਾਊਂਡ ਕਰਦੇ ਰਵਾਂਗੇ। ਹਾਂਜੀ, ਸਿਵਲ ਸਰਜਨ ਡਾਕਟਰ ਸੁਮੀਤ ਸਿੰਘ ਤੇ ਡਾਕਟਰ ਹਰਜੋਤ ਕੌਰ, ਜਿਹੜੇ ਸਾਡੇ ਐਪੀਡੈਮੀਓਲੋਜਿਸਟ ਨੇ, ਉਹਨਾਂ ਵੱਲੋਂ ਇੱਥੇ ਟੀਮਾਂ ਘਲਾਈਆਂ। ਨਹੀਂ ਨਹੀਂ ਜੀ, ਕੋਈ ਵੀ ਅਸੀਂ ਵੈਸੇ ਵੀ ਇਸ ਇਲਾਕੇ 'ਚ ਹਫ਼ਤੇ ਬਾਅਦ ਸਪਰੇਅ ਕਰੀਦੀ ਆ। ਅੱਜ ਸਰ ਹੋਣਾਂ ਨੇ ਕੰਪਲੇਨ ਸੀ ਇਹਨਾਂ ਦੀ ਤੇ ਜ਼ਰੂਰ ਆਪਾਂ ਸਾਰੇ ਟੀਮਾਂ, ਚਾਰ ਟੀਮਾਂ ਲੈ ਕੇ ਆਏ।
ਬੀਤੇ ਦਿਨੀ Fastway ਟੀਮ ਵੱਲੋਂ ਇੱਕ ਖਬਰ ਲਗਾਈ ਗਈ ਸੀ ਕਿ ਛੋਟਾ ਹਰੀਪੁਰਾ ਅਤੇ ਵੱਡਾ ਹਰੀਪੁਰਾ ਦੇ ਨੇੜੇ ਜੋ ਰੇਲਵੇ ਲਾਈਨ ਹੈ, ਉੱਥੇ ਬਰਸਾਤੀ ਪਾਣੀ ਖੜ੍ਹਾ ਹੈ ਅਤੇ ਕੂੜੇ ਦੇ ਢੇਰ ਵੀ ਲੱਗੇ ਹੋਏ ਹਨ। ਇਸੇ ਨੂੰ ਦੇਖਦੇ ਹੋਏ ਬਰਸਾਤੀ ਪਾਣੀ ਖੜ੍ਹੇ ਰਹਿਣ ਜਿੱਥੇ ਬਿਮਾਰੀਆਂ ਫੈਲਣ ਦਾ ਡਰ ਸੀ, ਅੱਜ ਸਿਹਤ ਵਿਭਾਗ ਦੀ ਟੀਮ ਵੱਲੋਂ ਇੱਥੇ ਸਪਰੇਅ ਕੀਤੀ ਗਈ। ਗੱਲਬਾਤ ਕਰਦੇ ਹੋਏ ਇਲਾਕਾ ਨਿਵਾਸੀਆਂ ਨੇ ਆਖਿਆ ਕਿ ਸਿਵਲ ਸਰਜਨ ਟੀਮ ਵੱਲੋਂ ਜਿਹੜਾ ਕੰਮ ਕੀਤਾ ਗਿਆ ਇੱਕ ਸ਼ਲਾਘਾਯੋਗ ਕਦਮ ਹੈ, ਪਰ ਨਗਰ ਨਿਗਮ ਨੂੰ ਜਿਹੜੇ ਕੂੜੇ ਦੇ ਢੇਰ ਹੈ ਇੱਥੋਂ ਹਟਾਉਣੇ ਚਾਹੀਦੇ ਹਨ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਨਾਲ ਰਕੇਸ਼ ਕੁਮਾਰ।
ਪੰਜਾਬ ਦੇ ਅੰਮ੍ਰਿਤਸਰ ਦੇ ਅਟਾਰੀ ਬਾਗਾ ਬਾਰਡਰ ਤੇ ਸਰਹੱਦ ਤੇ ਬਹਾਦਰ ਜਵਾਨਾਂ ਦੀ ਰਾਖੀ ਤਹਿਤ ਭਾਰਤ ਦੇ ਬਹਾਦਰ ਜਵਾਨਾਂ ਨੂੰ ਧਾਗਾ ਬੰਨ੍ਹਣ ਦਾ ਪ੍ਰੋਗਰਾਮ ਪ੍ਰਤਿਸ਼ਠਾ ਨੌਜਵਾਨ ਸੰਗਠਨ ਨੇ ਸੀਮਾ ਸੁਰੱਖਿਆ ਬਲ ਨਾਲ ਕੀਤਾ। ਇਸ ਪ੍ਰੋਗਰਾਮ ਦੀ ਪ੍ਰਧਾਨਗੀ ਪ੍ਰਤਿਸ਼ਠਾ ਯੁਵਾ ਸੰਗਠਨ ਦੇ ਸੰਸਥਾਪਕ ਮੋਹਿਤ ਕੁਮਾਰ ਭਾਰਤੀ ਨੇ ਕੀਤੀ। ਸੀਨੀਅਰ ਸਿਟੀਜ਼ਨ ਕਲੱਬ ਵੱਲੋਂ ਆਜ਼ਾਦੀ ਦਾ ਦਿਹਾੜਾ ਬੜੇ ਉਤਸ਼ਾਹ ਨਾਲ ਮਨਾਇਆ ਗਿਆ ਅਤੇ ਆਜ਼ਾਦੀ ਲਈ ਸ਼ਹੀਦ ਹੋਏ ਸ਼ਹੀਦਾਂ ਨੂੰ ਯਾਦ ਕੀਤਾ ਗਿਆ। ਇਸ ਮੌਕੇ ਚੇਅਰਮੈਨ ਓਮ ਪ੍ਰਕਾਸ਼ ਕਾਲੀਆ, ਵਿਨੋਦ ਸ਼ਰਮਾ, ਬੀਡੀ ਸ਼ਰਮਾ, ਡੀਪੀ ਧਵਨ, ਰਾਕੇਸ਼ ਮਲਹਨ, ਵੀਕੇ ਮਲਹਨ ਸਮੇਤ ਵੱਡੀ ਗਿਣਤੀ ਵਿੱਚ ਲੋਕ ਮੌਜੂਦ ਸਨ।
ਅੱਜ ਅਸੀਂ ਪ੍ਰੋਫੈਸਰ ਓਪੀ ਕਾਲੀਆ, ਜਿਹੜੇ ਸਾਡੇ ਸੀਨੀਅਰ ਸਿਟੀਜ਼ਨ ਕਲੱਬ ਦੇ ਅਧਿਅਕਸ਼ ਨੇ, ਅਸੀਂ ਉਹਨਾਂ ਨੂੰ ਆਨਰ ਕਰ ਰਹੇ ਹਾਂ। ਔਰ ਇਹ ਮਹੀਨਾ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ, ਆਜ਼ਾਦੀ ਦਾ ਦਿਵਸ ਹੈ ਔਰ ਸਾਰੇ ਦੇਸ਼ ਵਾਸੀਆਂ ਨੂੰ ਇਸ ਆਜ਼ਾਦੀ ਦੇ 15 ਦਿਨ ਪਹਿਲੇ ਤੇ 15 ਦਿਨ ਬਾਅਦ, ਮੀਨਸ ਪੂਰਾ ਮਹੀਨਾ ਆਜ਼ਾਦੀ ਦਾ ਦਿਵਸ ਮਨਾਉਣਾ ਚਾਹੀਦਾ ਹੈ ਔਰ ਆਪਣੇ ਸੀਨੀਅਰਸ ਜਿਹੜੇ ਨੇ ਉਹਨਾਂ ਨੂੰ ਆਨਰ ਕਰਨਾ ਚਾਹੀਦਾ ਹੈ, ਜਿਨ੍ਹਾਂ ਨੇ ਫਰੀਡਮ ਸਟਰਗਲ 'ਚ ਹਿੱਸਾ ਲਿਆ ਹੈ ਔਰ ਜਿਨ੍ਹਾਂ ਨੇ ਉਹ ਦਿਨ ਦੇਖੇ ਨੇ ਜਦੋਂ ਸਾਡੇ ਦੇਸ਼ 'ਚ ਗੁਲਾਮੀ ਸੀ। ਔਰ ਸਾਡੇ ਸ਼ਹੀਦ ਇਹ ਗਾਉਂਦੇ ਹੁੰਦੇ ਸੀ ਕਿ "वक्त आने दे, बता देंगे तुझे ऐ आसमां, वक्त आने दे, बता देंगे तुझे ऐ आसमां, अभी हम अभी से क्या बताएं क्या हमारे दिल में है। सरफरोशी की तमन्ना अब हमारे दिल में है।
ਸਿਟੀਜ਼ਨ ਕਲੱਬ ਦੀ ਜਿਹੜੀ ਲੈਮਸਨ ਕਲੱਬ 'ਚ ਮੀਟਿੰਗ ਹੋਈ ਹੈ, ਉਹਦੇ 'ਚ ਆਜ਼ਾਦੀ ਦੇ ਪਰਵਾਨਿਆਂ ਨੂੰ ਯਾਦ ਕੀਤਾ ਗਿਆ ਔਰ ਸਾਡੇ ਅਧਿਅਕਸ਼ ਕਾਲੀਆ ਸਾਹਿਬ ਨੂੰ ਸਨਮਾਨਿਤ ਕੀਤਾ ਗਿਆ ਹੈ। ਅਸੀਂ ਸਾਰੇ ਹੀ ਬੜੇ ਸ਼ੁਕਰਗੁਜ਼ਾਰ ਹਾਂ ਕਾਲੀਆ ਸਾਹਿਬ ਦੇ ਕਿ ਉਹ ਸੀਨੀਅਰ ਸਿਟੀਜ਼ਨ ਹੋਣ ਦੇ ਨਾਤੇ ਸਾਡੇ ਸਾਰਿਆਂ ਨੂੰ ਇਕੱਠੇ ਕਰਕੇ ਸਮਾਜ ਸੇਵਾ ਦੇ ਅੱਛੇ ਸਾਨੂੰ ਟਿਪਸ ਦਿੰਦੇ ਰਹਿੰਦੇ ਨੇ ਔਰ ਸਾਨੂੰ ਪ੍ਰੇਰਿਤ ਕਰਦੇ ਰਹਿੰਦੇ ਨੇ।
ਰੱਖੜੀ ਦੇ ਪਵਿੱਤਰ ਤਿਉਹਾਰ ਮੌਕੇ ਭੈਣਾਂ ਆਪਣੇ ਭਰਾਵਾਂ ਦੀ ਸੁੱਖ ਸ਼ਾਂਤੀ ਅਤੇ ਲੰਬੀ ਉਮਰ ਮੰਗਦੇ ਹੋਏ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹਦੀਆਂ ਹਨ। ਪੰਜਾਬ ਪੁਲਿਸ ਦੇ ਥਾਣਾ ਗੇਟ ਹਕੀਮਾ ਦੀ ਪੁਲਿਸ ਚੌਂਕੀ ਅਨਗੜ੍ਹ ਅੰਮ੍ਰਿਤਸਰ ਤੋਂ ਇੱਕ ਅਜਿਹੀ ਤਸਵੀਰ ਸਾਹਮਣੇ ਆਈ ਹੈ, ਜਿੱਥੇ ਤਾਇਨਾਤ ਸਿਪਾਹੀ ਮਨਪ੍ਰੀਤ ਸਿੰਘ ਨੂੰ ਮਹਿਲਾ ਸਿਪਾਹੀ ਪਰਮਜੀਤ ਕੌਰ ਨੇ ਭੈਣ ਦਾ ਫਰਜ਼ ਨਿਭਾਉਂਦੇ ਹੋਏ ਰੱਖੜੀ ਅਤੇ ਮਿਠਾਈ ਲਿਆ ਕੇ ਸਿਪਾਹੀ ਮਨਪ੍ਰੀਤ ਸਿੰਘ ਨੂੰ ਰੱਖੜੀ ਬੰਨ੍ਹ ਕੇ ਰੱਖੜੀ ਦੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ। ਸਮਾਜ ਸੇਵਕ ਅਤੇ ਰਿਟਾਇਰਡ ਐਸਐਚਓ ਸੰਜੀਵ ਕੁਮਾਰ ਵੱਲੋਂ ਗਲੀ ਨੰਬਰ 5 ਗੋਕੁਲ ਐਵੀਨਿਊ ਮਜੀਠਾ ਰੋਡ ਵਿਖੇ ਸੀਵਰੇਜ ਚੈਂਬਰ ਸਾਫ਼ ਕਰਵਾਏ ਗਏ। ਗਲੀ ਨੰਬਰ 6 ਪ੍ਰੇਮ ਨਗਰ ਦੇ ਸੀਵਰੇਜ ਹੋਲ ਸਾਫ਼ ਕਰਵਾਏ ਗਏ ਅਤੇ ਗਲੀ ਨੰਬਰ 7 ਟੰਡਨ ਨਗਰ ਵਿਖੇ ਸੀਵਰੇਜ ਸਾਫ਼ ਕਰਵਾਏ ਗਏ ਅਤੇ ਚੈਂਬਰਾਂ ਦੀ ਸਫਾਈ ਕਰਵਾਈ ਗਈ।
ਸਾਡੇ ਇੱਥੇ ਸੀਵਰੇਜ ਦੀ ਬਹੁਤ ਦਿੱਕਤ ਹੈਗੀ ਸੀ। ਇੱਥੇ 2.5 ਸਾਲ ਤੋਂ ਕੋਈ ਬੰਦਾ ਸੀਵਰੇਜ ਦਾ ਨਹੀਂ ਵੜਿਆ। ਮੈਂ ਸੰਜੀਵ ਕੁਮਾਰ ਜੀ ਨੂੰ ਕੱਲ੍ਹ ਹੀ ਅਜੇ ਕਿਹਾ ਕਿ ਮੈਂ ਕਿਹਾ, ਭਾਜੀ, ਸਾਨੂੰ ਇੱਕ ਦਿੱਕਤ ਆਉਂਦੀ ਹੈ, ਜਦੋਂ ਬਾਰਿਸ਼ ਆਉਂਦੀ ਹੈ ਪਾਣੀ ਸਾਰਾ ਹੀ ਗਲੀ 'ਚ ਖਲੋਤਾ ਰਹਿੰਦਾ ਹੈ।
ਜਿੱਦਾਂ ਚੈਂਬਰ ਭਰਿਆ ਸੀ ਕਾਫੀ ਦੇਰ ਤੋਂ ਤੇ ਸੰਜੀਵ ਕੁਮਾਰ ਹੋਣਾਂ ਨੂੰ ਕਿਹਾ ਸੀ ਬਈ ਐਨ ਸਾਫ਼ ਕਰਾ ਦਿਓ, ਇਹਨਾਂ ਨੇ ਉਸੇ ਵੇਲੇ ਸਾਫ਼ ਕਰਾ ਦਿੱਤਾ, ਬਿਲਕੁਲ ਕਲੀਅਰ ਚੱਲ ਰਿਹਾ ਹੁਣ।
ਸ਼੍ਰੀ ਆਰਤੀ ਸ਼ਿਵ ਦੁਰਗਾ ਮੰਦਿਰ ਕਰਤਾਰ ਨਗਰ ਛੇਹਰਟਾ ਵਿਖੇ ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ ਦੀ ਪ੍ਰਧਾਨਗੀ ਹੇਠ ਰੱਖੜੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਪੂਰਨਮਾਸ਼ੀ ਦੀ ਕਥਾ ਸੁਣਾਈ ਗਈ ਅਤੇ ਸਮੂਹ ਸਾਧ ਸੰਗਤ ਨੇ ਰੱਖੜੀ ਬੰਨ੍ਹ ਕੇ ਮਹਾਰਾਜ ਜੀ ਨੂੰ ਖੁਸ਼ੀਆਂ ਦੀ ਕਾਮਨਾ ਕੀਤੀ। ਲੋਹਾਰਕਾ ਰੋਡ ਅੰਮ੍ਰਿਤਸਰ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਗਤਾਂ ਦੇ ਸਹਿਯੋਗ ਨਾਲ ਖੀਰ ਪੂੜੇ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਨਿਰਮਲ ਸਿੰਘ ਆਨੰਦ, ਰਾਜੀਵ ਸਲਵਾਨ, ਪ੍ਰਿਤਪਾਲ ਸਿੰਘ, ਸਰਬਜੀਤ ਸਿੰਘ ਸੰਧੂ, ਨਛੱਤਰ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ। ਮੰਦਿਰ ਮਾਤਾ ਵੈਸ਼ਨੋ ਦੇਵੀ ਇੰਡਸਟਰੀਅਲ ਏਰੀਆ ਸਿਪਿਟ ਰੋਡ ਵਿਖੇ ਸੌਣ ਮਹੀਨੇ ਦੇ ਆਖਰੀ ਪੰਜਵੇਂ ਸੋਮਵਾਰ ਨੂੰ ਭਗਵਾਨ ਸ਼ਿਵ ਸ਼ੰਕਰ ਭੋਲੇਨਾਥ ਦੀ ਪੂਜਾ ਕਰਕੇ ਰੁਦਰ ਅਭਿਸ਼ੇਕ ਕੀਤਾ ਗਿਆ। ਇਸ ਦੌਰਾਨ ਪੰਡਿਤ ਰਾਮ ਪ੍ਰਵੇਸ਼ ਮਿਸ਼ਰਾ ਨੇ ਪੂਜਾ ਦੀਆਂ ਸਾਰੀਆਂ ਰਸਮਾਂ ਸੰਪੂਰਨ ਕਰਵਾਈਆਂ। ਇਸ ਧਾਰਮਿਕ ਸਮਾਰੋਹ ਮੌਕੇ ਇੰਡਸਟਰੀਅਲ ਏਰੀਆ ਛੇਹਰਟਾ ਦੇ ਉਪ ਪ੍ਰਧਾਨ ਦੀਪਕ ਸੂਰੀ, ਲਾਈਫ ਕੇਅਰ ਐਜੂਕੇਸ਼ਨ ਸੁਸਾਇਟੀ ਦੇ ਪ੍ਰਧਾਨ ਕਸ਼ਮੀਰ ਸਹੋਤਾ ਤੇ ਸਰਪ੍ਰਸਤ ਡਾਕਟਰ ਕੁੰਵਰ ਵਿਸ਼ਾਲ, ਉੱਘੇ ਸਮਾਜ ਸੇਵਕ ਹੈਪੀ ਤੇਜਪਾਲ, ਮੁਕੇਸ਼ ਕੁਮਾਰ, ਮੀਡੀਆ ਇੰਚਾਰਜ ਅਮਨਦੀਪ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਲੋਕ ਮੌਜੂਦ ਸਨ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ।
ਰੱਖੜ ਪੁੰਨਿਆ ਮੌਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਬਾਬਾ ਬਕਾਲਾ ਵਿਖੇ ਕੀਤੀ ਸਿਆਸੀ ਕਾਨਫਰੰਸ। ਸਾਬਕਾ ਮੰਤਰੀ ਲਕਸ਼ਮੀ ਕਾਂਤਾ ਚਾਵਲਾ ਨੇ ਅਟਾਰੀ ਸਰਹੱਦ ਵਿਖੇ ਬੀਐਸਐਫ ਦੇ ਜਵਾਨਾਂ ਨੂੰ ਬੰਨ੍ਹੀ ਰੱਖੜੀ। ਬਾਬਾ ਬਕਾਲਾ ਸਾਹਿਬ ਮੱਥਾ ਟੇਕਣ ਜਾ ਰਿਹਾ ਨੌਜਵਾਨ ਸੜਕ ਹਾਦਸੇ ਦਾ ਹੋਇਆ ਸ਼ਿਕਾਰ, ਮੌਕੇ ਤੇ ਹੋਈ ਮੌਤ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ ਔਰ ਮੈਨੂੰ ਦਿਓ ਇਜਾਜ਼ਤ। ਧੰਨਵਾਦ।